Mohali ਵਿੱਚ ਹਰਿਆਣਾ ਦੇ ਮੁੰਡੇ ਤੇ Mohali ਦੀ ਕੁੜੀ ਦੇ ਵਿਆਹ ਦੇ ਚਰਚੇ ਰਹੇ। ਦਰਅਸਲ Pera Commando 'ਚ ਤੈਨਾਤ ਵਿਅਕਤੀ ਸੰਜੀਵ ਰਾਣਾ ਆਪਣੇ ਬੇਟੇ ਦੇ ਵਿਆਹ ਨੂੰ ਯਾਦਗਾਰ ਬਣਾਉਣ ਦੀ ਖੁਸ਼ੀ ਵਿੱਚ ਸਾਰੇ ਕਾਇਦੇ ਕਾਨੂੰਨ ਭੁੱਲ ਗਏ। ਦਰਅਸਲ ਸੰਜੀਵ ਰਾਣਾ ਨਾਮਕ ਵਿਅਕਤੀ ਨੇ ਆਪਣੀ ਪਤਨੀ ਨੂੰ ਖੁਸ਼ ਕਰਨ ਲਈ ਅਤੇ ਵਿਆਹ ਨੂੰ ਯਾਦਗਾਰ ਬਣਾਉਣ ਲਈ ਬਿਨਾਂ ਪਰਮਿਸ਼ਨ ਚੌਪਰ Mohali ਦੇ ਪਿੰਡ ਤੀੜਾ ਵਿੱਚ ਲੈਂਡ ਕਰਵਾ ਦਿੱਤਾ। ਹਰਿਆਣਾ ਦੇ ਪਿੰਡ ਕਲੈਤ ਦੇ ਰਿਟਾਇਰਡ ਫੌਜੀ ਰਮਲਾ ਰਾਮ ਦੇ ਲੜਕੇ ਸੰਜੀਵ ਰਾਣਾ ਦਾ ਵਿਆਹ ਸੀ। ਪਤਨੀ ਨੂੰ ਖੁਸ਼ ਕਰਨ ਲਈ ਸੰਜੀਵ ਨੇ ਭਿਵਾਨੀ ਤੋਂ ਚਾਪਰ ਕਿਰਾਏ ਤੇ ਕੀਤਾ ਅਤੇ ਪਿੰਡ ਵਿੱਚ ਚੌਪਰ ਲੈਂਡ ਕਰਨ ਲਈ ਪਰਮਿਸ਼ਨ ਲੈਣੀ ਜ਼ਰੂਰੀ ਨਹੀਂ ਸਮਝੀ। ਚਾਪਰ ਪਿੰਡ ਤੀੜਾ ਦੀ ਅੱਧਾ ਕਿੱਲੇ ਜ਼ਮੀਨ ਤੇ ਬਣੇ ਅਸਥਾਈ Helipad ਤੇ ਉਤਾਰ ਦਿੱਤਾ ਗਿਆ। ਜਿਵੇਂ ਹੀ ਚਾਪਰ ਜ਼ਮੀਨ ਤੇ ਉਤਰਿਆ ਤਾਂ ਰਮਲਾ ਰਾਮ ਨੇ ਖੁਸ਼ੀ ਵਿੱਚ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਹਾਲਾਂਕਿ Mohali ਦੀ DC ਨਾਲ ਗੱਲ ਕਰਨ ਤੇ ਗੁਰਪ੍ਰੀਤ ਕੌਰ ਸਪਰਾ ਦਾ ਕਹਿਣਾ ਸੀ ਕਿ ਚੌਪਰ ਲੈਂਡਿੰਗ ਲਈ ਲੋਕਲ ਪੱਧਰ ਤੇ ਆਗਿਆ ਲਈ ਗਈ ਸੀ, ਪਰ ਵਿਆਹ ਸਮਾਗਮ 'ਚ firing ਇੱਕ ਗੰਭੀਰ ਮਾਮਲਾ ਹੈ, ਜਿਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ਵੀਡੀਓ ਤੁਸੀਂ ਦਿਖਾਇਆ, ਮੈਂ ਦੇਖਿਆ ਹੈ। ਇਹਦੇ 'ਚ ਚੌਪਰ ਦੀ ਪਰਮਿਸ਼ਨ ਆਫੀਸਰਸ ਕਹਿ ਰਹੇ ਨੇ ਕਿ ਸ਼ਾਇਦ ਉਹਨਾਂ ਨੇ ਦਿੱਤੀ ਸੀ taking by taking some local reports, ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ। ਜਿੱਥੋਂ ਤੱਕ firing ਦਾ ਤਾਲੁਕ ਹੈ, ਉਹ ਇੱਕ ਸੌ ਚੁਤਾਲੀ ਦੇ ਆਰਡਰਸ ਨੇ ਤੇ ਜੇ ਵਾਇਲੇਸ਼ਨ ਹੋਈ ਹੈ ਤਾਂ ਆਈਲ ਮੇਕ ਸ਼ੋਰ ਕਿ action be initiated against the people ਜਿਨ੍ਹਾਂ ਨੇ ਇਹ ਵਾਇਲੇਟ ਕੀਤਾ। ਨਹੀਂ, ਜੇ ਬੱਚੇ ਨਾ ਵੀ ਹੋਣ ਜੀ, defiance of the D M's order merits action again under the relevant sections. ਪਹਿਲਾਂ ਤਾਂ ਇੱਕ ਵਾਰੀ ਐਸਡੀਐਮ ਨੂੰ ਹੀ ਕਹਿ ਰਹੀ ਹਾਂ ਕਿ ਇਨਕੁਆਇਰੀ ਕਰਨਗੇ ਉਹ, ਔਰ ਫਿਰ ਜੋ ਜੋ ਵੀ ਉਹਦੇ 'ਚ ਲੋਕ ਇਨਵੋਲਵਡ ਨੇ, ਜੋ ਵੀ ਕਾਰਵਾਈ ਬਣਦੀ ਹੈ ਕਾਨੂੰਨੀ, ਜ਼ਰੂਰ ਕਰਾਂਗੇ।
ਇੱਕ ਪਾਸੇ ਜਿੱਥੇ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ 'ਚ ਮਾਰੇ ਗਏ ਚਾਲੀ ਫੌਜੀਆਂ ਦੀ ਸ਼ਹੀਦੀ ਕਾਰਨ ਪੂਰੇ ਦੇਸ਼ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਇੱਕ ਸਾਬਕਾ ਫੌਜੀ ਵੱਲੋਂ ਤੋੜਿਆ ਗਿਆ ਕਾਨੂੰਨ ਚਿੰਤਾ ਦਾ ਵਿਸ਼ਾ ਹੈ। Mohali ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।